ਸਤਿ ਸ਼੍ਰੀ ਅਕਾਲ ਜੀ, ਤੁਸੀਂ ਜੁੜ ਚੁੱਕੇ ਹੋ just punjab ਦੇ ਨਾਲ। ਜਿਵੇਂ ਕਿ ਪਿਛਲੇ ਸਾਲ ਜਿਹੜਾ ਵਾ ਉਹ ਕਾਹਨੂੰਵਾਨ ਸੰਭ ਦੇ ਅੰਦਰ ਬੇਟ ਦੇ ਖੇਤਰ ਦੇ ਵਿੱਚ ਹੜ੍ਹ ਆਈ ਸੀ, ਉਹਦੇ ਨਾਲ ਸੜਕਾਂ ਤੇ ਪੁਲੀਆਂ ਜਿਹੜੀਆਂ ਸੀ ਉਹ ਕਾਫੀ ਨੁਕਸਾਨ ਹੋਇਆ। ਮੇਨ ਜਿਹੜੀ ਰੋਡ ਆ ਚੱਕ ਸ਼ਰੀਫ ਤੋਂ ਤੁਗਲਵਾਲ ਰੋਡ, ਉਹਦੇ ਉੱਪਰ ਬਲਵੰਡਾ ਪਿੰਡ ਆ, ਜਿੱਥੇ ਕਿ ਜਿਹੜੀ ਪੁਲੀ ਆ ਉਹ ਹੜ੍ਹਾਂ ਦੇ ਨਾਲ ਕਾਫੀ ਨੁਕਸਾਨੀ ਗਈ ਸੀ ਔਰ ਕੁਝ ਕਿਸਾਨ ਜਥੇਬੰਦੀਆਂ ਵੱਲੋਂ ਉਸ ਪੁਲੀ ਨੂੰ ਬਣਾਉਣ ਲਈ ਜਿਹੜਾ ਉਹ ਪਿਛਲੇ ਕੁਝ ਦਿਨਾਂ ਦੇ ਉੱਪਰ ਜਿਹੜਾ ਉਹ ਧਰਨਾ ਲੱਗ ਰਿਹਾ। ਸੋ ਸਾਡੇ ਨਾਲ ਗੱਲਬਾਤ ਕਰਨ ਲਈ ਮੌਜੂਦ ਆ ਲੋਕ ਇਨਸਾਫ ਦਲ ਤੋਂ ਸੋਨੂੰ ਭਾਜੀ, ਉਹਨਾਂ ਦੇ ਨਾਲ ਗੱਲਬਾਤ ਕਰਦੇ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਭਾਜੀ, ਇਹ ਧਰਨਾ ਕਿਸ ਚੀਜ਼ ਲਈ ਲਾਇਆ ਹੋਇਆ?
ਇਹ ਧਰਨਾ ਜੀ ਪਿਛਲੇ 16 ਦਿਨ ਤੋਂ, ਅੱਜ 16ਵਾਂ ਦਿਨ ਆ।
ਜੀ।
ਇਹ ਧਰਨਾ ਲੱਗਿਆ ਹੋਇਆ, ਜਿਹੜੀ ਇੱਕ ਪੁਲੀ ਟੁੱਟੀ ਹੋਈ ਹੈ।
ਹਾਂਜੀ।
ਜਿਹੜਾ ਕਿ ਕੋਈ ਬਹੁਤਾ ਵੱਡਾ ਕੰਮ ਨਹੀਂ ਹੈ।
ਹਾਂਜੀ।
ਬਾਰ-ਬਾਰ ਪ੍ਰਸ਼ਾਸਨ ਨੂੰ ਤੇ ਸਰਕਾਰ ਨੂੰ ਇੱਥੋਂ ਦੇ ਇਲਾਕੇ ਦੇ ਲੋਕ ਜਾ ਕੇ ਬੇਨਤੀ ਕਰਦੇ ਰਹੇ ਆ ਕਿ ਇਹਨੂੰ ਬਣਾਇਆ ਜਾਵੇ, ਪਰ ਇੱਕ ਸਾਲ ਪਿਛਲੇ ਹੜ੍ਹਾਂ ਦੇ ਸੀਜ਼ਨ ਟੁੱਟਿਆ ਸੀ ਤੇ ਆ ਅਗਲਾ ਇੱਕ ਸਾਲ ਅਗਸਤ ਮਹੀਨਾ ਆ ਗਿਆ, ਇੱਕ ਸਾਲ ਹੋ ਗਿਆ, ਅਜੇ ਤੱਕ ਕਿਸੇ ਨੇ ਬਣਾਇਆ ਨਹੀਂ। ਇਸ ਕਰਕੇ ਇਹ ਮੋਰਚਾ ਜਿਹੜਾ ਆ ਇਹ 16 ਦਿਨ ਤੋਂ ਲੱਗਾ ਹੋਇਆ।
ਤੇ ਕੋਈ ਪ੍ਰਸ਼ਾਸਨ ਦੇ ਅਧਿਕਾਰੀ ਜਿਹੜਾ ਉਹ ਮੋਰਚੇ 'ਚ ਪਹੁੰਚਿਆ ਤੁਹਾਡੇ ਕੋਲ?
ਇਹ ਪ੍ਰਸ਼ਾਸਨ ਅਧਿਕਾਰੀ ਜਿਹੜੇ ਆ ਉਹ ਨਾਇਬ ਤਹਿਸੀਲਦਾਰ ਸਾਹਿਬ ਆਏ ਸੀਗੇ ਔਰ ਉਹਨਾਂ ਨੇ ਕਿਹਾ ਸੀ ਕਿ ਤੁਹਾਡੀ ਗੱਲ ਜਿਹੜੀ ਆ ਉੱਪਰ ਸਰਕਾਰ ਨੂੰ ਪਹੁੰਚਾਵਾਂਗੇ।
ਜੀ। ਜੀ।
ਅੱਜ ਸਾਨੂੰ ਪਤਾ ਲੱਗਿਆ ਹੈ ਕਿ ਇੱਥੇ ਜਿਹੜੇ ਹਲਕੇ ਦੇ ਇੰਚਾਰਜ ਆ ਜਗਰੂਪ ਸਿੰਘ ਸੇਖਵਾਂ ਜੀ, ਉਹ ਕੋਈ ਪ੍ਰਪੋਜ਼ਲ ਲੈ ਕੇ ਆ ਰਹੇ ਆ।
ਜੀ ਜੀ। ਜੀ।
ਉਹਨਾਂ ਨੇ ਆਉਣਾ ਹੈ, ਫਿਰ ਦੇਖਦੇ ਆ ਕਿ ਕੀ ਉਹ ਲੈ ਕੇ ਆਉਂਦੇ ਤੇ ਕੀ ਉਹਦੇ ਵਿੱਚੋਂ ਨਿਕਲਦਾ ਹੈ।
ਤੇ ਕਿਹੜੀਆਂ ਕਿਹੜੀਆਂ ਜਿਹੜੀਆਂ ਜਥੇਬੰਦੀਆਂ ਉਹ ਇਹਨੂੰ ਸਮਰਥਨ ਦੇ ਰਹੀਆਂ ਧਰਨੇ?
ਇਹ ਜੀ ਕੋਈ ਤਿੰਨ ਚਾਰ ਜਥੇਬੰਦੀਆਂ ਆ, ਬਾਕੀ ਜਥੇਬੰਦੀਆਂ ਤੇ ਹੈ ਆ ਜਿਹੜੇ ਇਲਾਕੇ ਦੇ ਲੋਕ ਜਿਹੜੀ ਇਹ ਪੁਲੀ ਹੈ 50 ਪਿੰਡਾਂ ਦੇ ਰਸਤੇ ਨੂੰ ਜੋੜਦੀ ਆ।
ਜੀ। ਬਿਲਕੁਲ।
ਤੇ ਇਹ ਆਸ-ਪਾਸ ਦੇ ਸਾਰੇ ਪਿੰਡਾਂ ਦੇ ਲੋਕ ਆ ਇਸ ਧਰਨੇ ਦੀ ਸ਼ਮੂਲੀਅਤ ਬਣ ਰਹੇ ਆ।
ਜੀ, ਤੇ ਜੇਕਰ ਅੱਜ ਕੋਈ ਫੈਸਲਾ ਜਿਹੜਾ ਉਹ ਨਹੀਂ ਹੁੰਦਾ ਤਾਂ ਅਗਲੀ ਰੂਪਰੇਖਾ ਕੀ ਹੋਵੇਗੀ?
ਇਹ ਰੂਪਰੇਖਾ ਲਿਖੀ ਹੋਈ ਹੈ ਜੀ ਕਿ ਕੱਲ ਜਿਹੜਾ ਡੀਸੀ ਗੁਰਦਾਸਪੁਰ ਦਾ ਘਿਰਾਓ ਆ 10 ਤੋਂ 12 ਵਜੇ ਤੱਕ, ਉਹਦਾ ਜ਼ਬਰਦਸਤ ਘਿਰਾਓ ਹੋਣਾ।
ਜੀ।
ਇਲਾਕੇ ਭਰ ਦੇ ਲੋਕ, ਕਿਸਾਨ ਵੀਰ ਜਿਹੜੇ ਆ ਜਾਂ ਆਮ ਪਬਲਿਕ ਆ, ਉਹ ਕੱਲ ਡੀਸੀ ਦਫ਼ਤਰ ਦਾ ਘਿਰਾਓ ਕਰੂ।
ਜੀ, ਠੀਕ ਆ। ਤੇ ਹੁਣ ਜਿਹੜੀ ਇਹ ਆਖਰੀ ਸਵਾਲ ਆ ਕਿ ਲਗਭਗ ਤੁਸੀਂ ਜਿਸ ਤਰ੍ਹਾਂ ਦੱਸ ਰਹੇ ਹੋ ਕਿ 16 ਦਿਨ ਹੋ ਗਏ ਆ, ਤੇ ਕਿੰਨਾ ਕੁ ਲੰਮਾ ਸਮਾਂ ਜਿਹੜਾ ਇਹ ਹੋਰ ਤੁਹਾਡਾ ਜਿਹੜਾ ਇਹ ਮੋਰਚਾ ਚੱਲ ਸਕਦਾ?
ਇਹ ਜੀ ਜਿਸ ਦਿਨ ਮੋਰਚਾ ਲੱਗਿਆ ਸੀ ਉਸ ਦਿਨ ਆਪਾਂ ਇਸੇ ਗੱਲ ਨੂੰ ਲੈ ਕੇ ਸ਼ੁਰੂ ਕੀਤਾ ਸੀਗਾ ਕਿ ਜਿਹੜੀ ਸਾਡੀ ਮੰਗ ਆ ਪੁਲ ਨੂੰ ਬਣਾਉਣ ਦੀ, ਜਿੰਨਾ ਚਿਰ ਤੱਕ ਪੁਲ ਨਹੀਂ ਬਣਦਾ ਉਨਾ ਚਿਰ ਤੱਕ ਇਹ ਧਰਨਾ ਲਗਾਤਾਰ ਚੱਲੂਗਾ, ਉਹਦੇ ਵਿੱਚ ਕੋਈ ਹੋਰ ਗੁੰਜਾਇਸ਼ ਨਹੀਂ ਰਹੂਗੀ।
ਤੇ ਸਾਡੇ ਮਾਧਿਅਮ ਰਾਹੀਂ ਜੋ ਸਰਕਾਰ ਨੂੰ ਤੁਸੀਂ ਕੁਝ ਕਹਿਣਾ ਚਾਹੋ, ਪੰਜਾਬ ਸਰਕਾਰ ਨੂੰ?
ਮੈਂ ਤਾਂ ਪੰਜਾਬ ਸਰਕਾਰ ਨੂੰ ਇਹ ਕਹਿਣਾ ਕਿ ਦੇਖੋ, ਪਹਿਲਾਂ ਜਿਹੜੇ ਕਿਸਾਨ ਯੂਨੀਅਨ ਸੀਗੀ ਜਾਂ ਕਿਸਾਨਾਂ ਦੇ ਆਗੂ ਸੀ, ਉਹ ਆਪਣੀਆਂ ਫਸਲਾਂ ਵਾਸਤੇ ਲੜਿਆ ਕਰਦੇ ਸੀ।
ਜੀ ਜੀ।
ਝੋਨਾ ਦੀ ਫਸਲ ਦੀ ਚੁਕਾਈ ਨਾ ਹੋਣ ਕਰਕੇ, ਮਿੱਲਾਂ ਦੇ ਪੇਮੈਂਟ ਨੂੰ ਲੈ ਕੇ ਜਾਂ ਉਹਨਾਂ ਨੂੰ ਪਰਚੀਆਂ ਨੂੰ ਲੈ ਕੇ ਜਾਂ ਹੋਰ ਕਿਸਾਨੀ ਮਸਲੇ ਸੀ।
ਬਿਲਕੁਲ ਬਿਲਕੁਲ।
ਪਰ ਇਹ ਸਾਡਾ ਜਿਹੜਾ ਬਦਕਿਸਮਤੀ ਦੇ ਨਾਲ ਸਾਨੂੰ ਹੁਣ ਅੱਜ ਕੱਲ੍ਹ ਸੜਕਾਂ ਦੀ ਮੁਰੰਮਤ ਵਾਸਤੇ ਵੀ ਲੜਨਾ ਪੈ ਰਿਹਾ ਹੈ ਜੀ। ਹਾਂਜੀ, ਤੇ ਸਰਕਾਰ ਨੂੰ ਇਹ ਬੇਨਤੀ ਆ ਕਿ ਇਹ ਜਿਹੜੇ ਕੰਮ ਹੈ, ਇਹ ਸਰਕਾਰ ਦੇ ਮੁੱਢਲੇ ਫਰਜ਼ ਆ, ਤੇ ਸਰਕਾਰ ਜਿਹੜੀ ਆ ਉਹ ਆਪਣੇ ਫਰਜ਼ ਤੋਂ ਭੱਜੇ ਨਾ। ਤੇ ਜਿਹੜੀਆਂ ਸੜਕਾਂ ਵਾ, ਤੁਸੀਂ ਇਹ ਨਹੀਂ, ਇੱਕ ਹਰਚੋਵਾਲ ਤੋਂ ਲੈ ਕੇ ਤੁਸੀਂ ਦੇਖਿਆ ਹੋਵੇਗਾ ਬਟਾਲੇ ਨੂੰ ਜਾਂਦੇ ਆ।
ਹਾਂਜੀ, ਹਾਂਜੀ।
ਬਹੁਤ ਹੀ ਸੜਕ ਦਾ ਮਾੜਾ ਹਾਲ ਆ, ਇੰਨਾ ਮਾੜਾ ਹਾਲ ਆ ਕਿ ਤੁਰਨਾ ਵੀ ਉੱਥੋਂ, ਪੈਦਲ ਚੱਲਣਾ ਵੀ ਔਖਾ ਆ, ਤੇ ਕਾਰਾਂ ਤੇ ਜਾਣ ਦੀ ਗੱਲ ਬੜੀ ਦੂਰ ਦੀ ਆ। ਇਸ ਕਰਕੇ ਜਿਹੜੇ ਸਰਕਾਰ ਵਾ, ਇਹ ਜਿਹੜੀਆਂ ਰੋਜ਼ਮੱਰਾ ਦੇ ਜਿਹੜੀਆਂ ਲੋੜਾਂ ਆ ਲੋਕਾਂ ਦੀਆਂ, ਇਹ ਸਰਕਾਰ ਪੂਰੀ ਕਰੇ।
ਜੀ, ਤੇ ਇਸ ਧਰਨੇ ਦੇ ਦੌਰਾਨ ਆਮ ਪਬਲਿਕ ਨੂੰ ਵੀ ਕਿਸੇ ਤਰ੍ਹਾਂ ਕੋਈ ਪਰੇਸ਼ਾਨੀ ਹੋ ਰਹੀ ਹੈ ਜਾਂ ਨਹੀਂ?
ਦੇਖੋ ਜੀ, ਪਰੇਸ਼ਾਨੀ ਤਾਂ ਦੇਖੋ, ਜਿਹੜਾ ਘਰ ਛੱਡ ਕੇ ਤੇ ਆ ਕੇ ਸੜਕ ਤੇ ਬੈਠਣਾ, ਹਾਂਜੀ। ਰਾਤ ਵੀ ਇੱਥੇ ਰਹਿੰਦੇ ਆ, ਰਾਤ ਵੀ ਇੱਥੇ ਰਹਿੰਦੇ ਤੇ ਬਰਸਾਤਾਂ ਦੇ ਦਿਨ ਵਾ, ਬਰਸਾਤ ਵੀ ਆ ਜਾਂਦੀ ਹੈ। ਬਿਲਕੁਲ। ਹਾਂਜੀ, ਤੇ ਉਹਦੇ ਤੇ ਵੀ ਫਿਰ ਰਾਤ ਉੱਠ ਕੇ ਆਪਣੇ ਟਰਾਲੀਆਂ ਵਿੱਚ ਜਾਣਾ ਪੈਂਦਾ ਹੈ। ਮੁਸ਼ਕਲ ਤੇ ਹੈ ਆ, ਪਰ ਇਸ ਤੋਂ ਇਲਾਵਾ ਕੋਈ ਹੱਲ ਵੀ ਨਹੀਂ ਸੀ ਦਿਖਦਾ।
ਸੋ ਇਹ ਸਨ ਸੋਨੂੰ ਔਲਖ ਜੀ, ਜਿਨ੍ਹਾਂ ਨੇ ਦੱਸਿਆ ਕਿ ਜੇਕਰ ਅੱਜ ਕੋਈ ਸਹਿਮਤੀ ਬਣ ਜਾਂਦੀ ਹੈ ਤੇ ਫਿਰ ਇਹ ਧਰਨੇ ਦੀ ਸਮਾਪਤੀ ਹੋਏਗੀ। ਜੇਕਰ ਕੋਈ ਸਰਕਾਰ ਦੇ ਨਾਲ ਮੰਗਾਂ ਲੈ ਕੇ ਸਹਿਮਤੀ ਨਹੀਂ ਬਣਦੀ ਤੇ ਫਿਰ ਜਿਹੜਾ ਕੱਲ੍ਹ ਆ ਉਹ ਡੀਸੀ ਦਫ਼ਤਰ ਗੁਰਦਾਸਪੁਰ ਦਾ ਘਿਰਾਓ ਕੀਤਾ ਜਾਏਗਾ। ਨਵੀਂ ਤੇ ਤਾਜ਼ੀ ਅਪਡੇਟ ਲਈ ਤੁਸੀਂ ਜੁੜੇ ਰਹੋ just punjab ਦੇ।
17 ਦਿਨ ਹੋ ਗਏ ਨੇ ਇਸ ਧਰਨੇ ਨੂੰ ਲੱਗਿਆਂ। ਸੋ ਅਜੇ ਤੱਕ ਪ੍ਰਸ਼ਾਸਨ ਵੱਲੋਂ ਕੋਈ ਜਵਾਬ ਨਹੀਂ ਆਇਆ। ਹੁਣ ਚਲੋ ਸਾਡੇ ਸੱਜਣ ਮਿੱਤਰ ਕੁਝ ਹੈਗੇ ਸੀ, ਉਹ ਗਏ ਨੇ, ਉਹਨਾਂ ਨੇ ਦੱਸਿਆ ਕਿ ਜਗਰੂਪ ਸਿੰਘ ਸੇਖਵਾਂ ਸਾਹਿਬ ਇੱਥੇ ਪਹੁੰਚ ਰਹੇ ਨੇ। ਸੋ ਅਸੀਂ ਇੱਥੇ ਸਾਰਿਆਂ ਦਾ ਹੀ ਧੰਨਵਾਦ ਕਰਦੇ ਹਾਂ, ਜਿੰਨੇ ਵੀ ਕਿਸਾਨ ਜਥੇਬੰਦੀਆਂ ਆਏ ਨੇ ਔਰ ਜਿਹੜੇ ਵੀਰ ਸਾਡੇ ਝੰਡਾ ਲਵਾਣਾ ਤੋਂ ਅੱਜ ਗਏ ਨੇ, ਜਗਰੂਪ ਸਿੰਘ ਸੇਖਵਾਂ ਦੇ ਨਾਲ ਮੀਟਿੰਗ ਕਰਕੇ ਆਏ ਨੇ, ਅਸੀਂ ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ। ਸੋ ਉਹਨਾਂ ਨੇ ਸਾਨੂੰ ਇਹ ਮੈਸੇਜ ਲਾਇਆ ਕਿ ਜਗਰੂਪ ਸਿੰਘ ਸੇਖਵਾਂ ਅੱਜ ਤੁਹਾਡੇ ਵਿੱਚ ਪਹੁੰਚ ਰਹੇ ਨੇ। ਤੇ ਮੈਂ ਹੁਣ ਬੇਨਤੀ ਕਰਾਂਗਾ, ਕਿਸਾਨ ਏਕਤਾ, ਲੋਕਾਂ ਦਾ ਏਕਾ, ਕਿਸਾਨ ਏਕਤਾ, ਲੋਕਾਂ ਦਾ।